ਅੱਜ ਆਪਣਾ ਭੂਤਾਂ ਲੜਾਉਣ ਦਾ ਮੂਡ ਆ ਬਈ। ਸੋ ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਮੇਰੇ YouTube channel Sachar Anmol ਤੇ। ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਕੱਲ ਲੋਹੜੀ ਹੈ ਔਰ ਅੱਜ ਐਤਵਾਰ ਹੈ। ਅੱਜ ਆਪਾਂ ਮਿਨੀ ਲੋਹੜੀ ਮਨਾਉਣ ਜਾ ਰਹੇ ਹਾਂ ਤੇ ਆਪਣੇ ਫਰੈਂਡ ਇਕੱਠੇ ਹੋਏ ਆ। ਮੀਟ ਵਿਸ਼ਾਲ, ਆਪਣਾ ਭਰਾ ਗੁੰਝਲ ਚ ਫਸਿਆ ਹੋਇਆ ਵਾ ਪੂਰਾ, ਔਰ ਜੋ ਵੀਡੀਓ ਬਣਾ ਰਿਹਾ ਹੈ ਉਹ ਆਪਣਾ ਰੌਣਕ ਭਰਾ ਹੈ। ਚਲੋ ਆਪਾਂ ਨੂੰ ਵੀ ਤੁਹਾਨੂੰ ਦਿਖਾ ਦਿੰਦੇ ਆ। ਆ ਚੈੱਕ ਕਰੋ।
How are you?
So guys, ਚਲੋ ਆਪਾਂ ਸ਼ੁਰੂ ਕਰਦੇ ਹਾਂ ਇਹਦਾ ਵਲੌਗ ਔਰ ਟਾਈਮ ਨੂੰ ਨਹੀਂ ਕਰਦੇ ਜ਼ਿਆਦਾ ਖਰਾਬ। ਅੱਜ ਆਪਣੀ ਮਿੰਨੀ ਲੋਹੜੀ ਹੈ ਤੇ ਆਪਾਂ ਪਾਣਾ ਪੂਰਾ ਗਾਹ। ਮਾਹੌਲ ਚੈੱਕ ਕਰੋ, ਸਵੇਰੇ ਤਾਂ ਪੂਰਾ ਮਾਹੌਲ ਬਣਿਆ ਪਿਆਗਾ, ਜਿਵੇਂ ਕਿ ਮੀਂਹ ਨੇ ਦੱਬ ਕੇ ਖਲੇਰਾ ਪਾਣਾ ਹੁੰਦਾ, ਪਰ ਫਿਰ ਵੀ ਚਲੋ ਮਾਹੌਲ ਸੈੱਟ ਹੋ ਗਿਆ ਵਾ। ਆਪਾਂ ਟਾਈਮ ਨੂੰ ਨਹੀਂ ਜ਼ਿਆਦਾ ਖਰਾਬ ਕਰਦੇ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸੋ ਗਾਇਸ, ਪੇ ਚੈੱਕ ਕਰੋ।
ਜਾਣੀ ਬੜੀ ਸੋਹਣੀ ਭੂਤ ਵੀ ਟੱਕਰੀ, ਕਹਿੰਦੀ
ਜੱਟਾ। ਗਾਇਸ, ਅੱਜ ਏਦਾਂ ਹੀ ਚੱਲਣਾ ਵਲੌਗ, ਏਦਾਂ ਹੀ ਚੱਲੂ ਅੱਜ। ਅੱਜ ਤੇ ਆ ਕਰ ਦੂੰ ਤੈਨੂੰ ਸਬਾਹ ਕਰ ਦੂੰ। ਜੱਟ ਕਹਿੰਦਾ ਹੋਰ ਮੈਨੂੰ ਕੀ ਚਾਹੀਦਾ। ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ, ਬੰਦਿਆਂ ਦਾ ਹਿਸਾਬ ਕਿਤਾਬ ਖਰਾਬ ਆ। ਆਹ ਡੋਰ ਦੇ ਵਿੱਚ ਹੀ ਫਸਿਆ ਪਿਆ ਵਾ। ਸੋ ਗਾਇਸ, ਆਪਾਂ ਅਸਮਾਨ ਦੇ ਵਿੱਚ ਤਬਾਹੀ ਪਾਉਣ ਦੇ ਲਈ ਜਾ ਰਹੇ ਹਾਂ ਔਰ
ਪਤਾ ਲੱਗਿਆ ਤੋਂ ਡੋਰ ਟੁੱਟ ਗਈ।
ਬਾਕੀ ਇੱਧਰ ਉੱਧਰ ਆ ਰਹੀਆਂ ਆਵਾਜ਼ਾਂ ਦੇ ਉੱਤੇ ਤੁਸੀਂ ਗੌਰ ਨਹੀਂ ਕਰਨਾ। ਤੇ ਮਾਹੌਲ ਥੋੜਾ ਠੰਡਾ ਹੋ ਗਿਆ ਵਾ ਅਸਮਾਨ 'ਚ, ਪਰ ਫਿਰ ਵੀ ਚਲੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਗੁੱਡਾ ਉੱਡ ਜਾਵੇ ਤੇ ਇੱਕ ਦੋ ਹੀ ਰਾੜ ਦਈਏ। ਸੋ ਗਾਇਸ, ਧੁੱਪ ਨਿਕਲ ਚੁੱਕੀ ਆ।
जीव जंतु सब सो रहे होंगे, अब क्या करेंगे?
क्या करेंगे? ਹਵਨ करेंगे, ਹਵਨ करेंगे, ਹਵਨ करेंगे। ਸੋ ਗਾਇਸ, ਚੈੱਕ ਕਰੋ, ਪਰ ਆਪਣੇ ਵੱਲ ਆਂਦੇ ਹੋਏ ਪੂਰੀ ਕੋਸ਼ਿਸ਼। ਗਾਇਸ, ਚੈੱਕ ਕਰੋ, ਮੁੰਡਾ ਛਾਲ ਮਾਰਨ ਦੀ ਤਿਆਰੀ 'ਚ। ਏ ਏ ਏ, ਆ ਗਿਆ ਵੀ ਮੁੰਡਾ। ਮਾਹੌਲ ਚੈੱਕ ਕਰੋ ਦੋਸਤੋ, ਅੱਜ ਆਪਣੀ ਮਿੰਨੀ ਲੋਹੜੀ ਆ। ਬੰਦਿਆਂ ਦੀ ਪੂਰੀ ਕੋਸ਼ਿਸ਼ ਸੀਗੀ ਕਿ ਅੱਜ ਜਿਹੜਾ ਪਰਾਂ ਲੁੱਟ ਹੀ ਲੈਣਾ ਵਾ।
ਆਉਣ ਵਾਲਾ rock star. So guys, check ਕਰੋ, ਸਾਡੀ ਸਪਲਾਈ ਪਤੰਗਾਂ ਦੀ ਕਿੱਧਰੋਂ ਆ ਰਹੀ ਹੈ। ਕਿੱਥੇ ਦਵਾਂਗੇ ਦੇਣਾ ਤੁਹਾਡਾ ਅੰਕਲ ਜੀ?
ਇੱਧਰ ਲਿਆਓ।
ਗਾਇਸ, ਚੈੱਕ ਕਰੋ, ਅੱਜ ਆਪਣਾ ਭੂਤ ਲੜਾਉਣ ਦਾ ਮੂਡ ਆ ਬਈ। ਪੀਲਾ ਪੀਲਾ ਤੇ ਕਾਲਾ ਕਾਲਾ। ਆ ਬੰਦਿਆਂ ਨੇ ਉਡਾਉਣਾ, ਆਪਣੇ ਬੱਸ ਦਾ ਰੋਗ ਨਹੀਂ ਇਹਨੂੰ ਉਡਾਉਣਾ। ਆ ਦੋ ਸ਼ੇਰ ਆ, ਪਰ ਛੋਟੇ ਹੀ ਉਡਾਉਂਦੇ ਆ। ਬਾਕੀ ਮਹੱਲਾ ਤੰਗ ਅੱਜ। ਚਲੋ, ਇਹ ਪਿਆਰ ਦੀ ਗੱਲ ਆ ਸਾਰੀ, ਆਪਣੇ ਨਾਲ ਹੀ ਪਿਆਰ ਕਰ। ਦੇਖਦਾ ਕਰਦਾ ਨਹੀਂ ਆ ਬਾਈ ਕਰ, ਆ ਆਪਣਾ ਭਰਾ ਕਰਕੇ ਦਿਖਾਊਗਾ ਡਾਂਸ ਅੱਜ ਦੋਸਤੋ ਤੁਹਾਨੂੰ। ਚੱਲ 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 ਚੱਲ।
ਉਹੀ ਲਾਇਆ ਅੱਗੇ, ਉਹ ਵੀ ਲਾਇਆ ਅੱਗੇ।
ਗਾਇਸ, ਆਪਣੇ ਦੋ ਮਿੱਤਰ ਆ, ਆ ਦੋਨਾਂ ਨੇ ਅੱਜ ਭੰਗੜਾ ਪਾ ਕੇ ਦਿਖਾਉਣਾ। ਗਾਇਸ, ਚੈੱਕ ਕਰੋ ਮਾਹੌਲ, ਮਾਹੌਲ ਬੰਨੇ ਪਿਆ।
ਆਉਣਾ ਆਉਣਾ।
ਮਿੱਤਰੋ, ਆਪਣੇ ਕੋਲ ਪੈਸੇ ਖੁੱਲੇ ਨਹੀਂ ਸੀ, ਇਸ ਲਈ ਆਪਾਂ ਨੂੰ
ਘੁੰਮਣ ਕਮਾਨ ਨੂੰ ਬ੍ਰਾਂਡ ਨਿਊ ਕਾਰ, ਮੈਂ ਚੋਰੀ ਨਹੀਂ ਕੀਤੀ, ਬਸ
ਥੋੜੀ ਦਾਰੂ ਪੀਤੀ, ਆਪੇ ਆ ਕਮਾਈ ਸਾਨੂੰ ਡੈਡੀ ਦੇਣੀ ਦਿੱਤੀ। ਕਰਨ ਯੋ ਝਾੜਦੇ
ਮੈਂ ਉਹ ਆਪਾਂ ਫੁਕਰੀ ਨਹੀਂ ਮਾਰਦੇ, ਦਿਨ ਰਾਤ ਕਰਦਾ ਮੈਂ ਸ਼ੁਕਰਾਨਾ ਰੱਬ ਦਾ, ਦੇਖੋ ਤੁਹਾਡਾ ਵੀਰ ਅੱਜ ਟੀਵੀ ਉੱਤੇ ਵੱਜਦਾ।
ਸੋ ਗਾਇਸ, ਚੈੱਕ ਕਰੋ ਪੂਰੀ ਫੀਲਿੰਗ, ਨਜ਼ਾਰਾ, ਮਸਤੀ। ਅੱਜ ਦਾ ਵਲੋਗ ਇਦਾਂ ਹੀ ਚੱਲਣਾ ਵਾ, ਅੱਜ ਆਹੀ ਚੀਜ਼ ਹੀ ਚੱਲਣੀ ਆ। ਅੱਜ ਵਲੋਗ ਸਮਝ ਆਵੇ ਨਾ ਆਵੇ, ਆਪਾਂ ਕਹਿ ਨਹੀਂ ਸਕਦੇ।
ਲੱਖ ਦੀ ਪਤੰਗ ਦਾ ਵੈਰ ਕੱਢਣ ਦਾ
ਆਏ ਯਾਰਾਂ ਨੂੰ।
ਹੈਲੋ।
ਜੱਟਾਂ ਦੇ ਗਾਣੇ ਕਰਕੇ ਹੀ ਜਿੱਤਿਆ।
ਕੁੜੀ ਦੇ ਦੀਦਾਰ ਡਰੱਗ ਵਰਗੇ, ਮਿੱਤਰਾਂ ਦੇ ਲੱਛਣ ਸਮੱਗ ਵਰਗੇ,
ਜਿੰਦੇ ਕੁੰਡੇ ਨਾਲ।
It's very getting hot. ਦੋਸਤੋ, ਮਗਰ ਬੰਦੇ ਚੈੱਕ ਕਰ ਸਕਦੇ ਹੋ। ਭਰਾ ਦੀ ਖੱਪਾ ਪਾ ਆਵਾਜ਼ ਬੰਦ ਹੋ ਗਈ। ਵਲੌਗ ਦੇ ਵਿੱਚ ਐਡਜਸਟ ਕਰ ਲਿਓ ਭਰਾ ਦੀ ਆਵਾਜ਼ ਨੂੰ। ਬਾਕੀ ਮਾਈਕ ਥੋੜਾ ਬਹਿ ਗਿਆ ਵਾ ਭਰਾ ਦਾ। ਬਾਕੀ ਬੰਦੇ ਤਿੰਨ ਹੀ ਆ, ਗਾਹ ਪੂਰਾ ਵਾ, ਗਾਹ ਪੂਰਾ ਵਾ। ਬਾਕੀ ਵਲੌਗ ਚੈੱਕ ਕਰਦੇ ਰਹੋ ਤੇ ਲਾਈਕ ਕਮੈਂਟ ਵਾਲੀ ਲਾਈਨ ਤੁਸੀਂ ਬੋਲੋ।
ਲਾਈਕ ਤੇ ਕਮੈਂਟ ਕਰ ਦਿਓ ਚੈਨਲ ਨੂੰ ਜਾ ਕੇ ਫਟਾਫਟ।
ਦੱਬ ਦਿਓ।
ਫੋਨ ਫੁੱਫੜ ਨੂੰ ਬਣਾਓ, ਭੰਗੜਾ ਪਾਉਂਦੇ। ਤਾਲੀਆਂ, ਤਾਲੀਆਂ, ਤਾਲੀਆਂ।
ਜੈਕਾਰਾ ਬਾਬਾ ਸਿੱਧੂ।
ਉਹ ਪਾ ਕੀ ਕਰਦਾ?
ਤੋ ਗਾਇਜ਼, ਅੱਜ ਮਾਹੌਲ ਤੁਸੀਂ ਚੈੱਕ ਕਰ ਰਹੇ ਹੋ, ਬੜਾ ਸਿਰਾ ਬਣਿਆ ਪਿਆ। ਯਾਰ ਬੇਲੀ ਅੱਜ ਇਕੱਠੇ ਨੇ ਸਾਰੇ। ਇਹ ਕਦੀ ਕਦੀ ਮਾਹੌਲ ਬਣਦਾ ਪਰ ਰੂਟੀਨ ਚ ਨਹੀਂ ਬਣਦਾ। ਪਰ ਹਾਂ, ਆਪਾਂ ਕੰਮਕਾਰ ਵਾਲੇ ਬੰਦੇ, ਆਪਣੇ ਕੋਲ ਆਹੀ ਦਿਨ ਨੇ ਦੋ ਤਿੰਨ, ਅਸੀਂ ਇਹ 'ਚ ਹੀ ਪੂਰਾ ਵੱਟ ਕੱਢਣਾ ਵਾ। ਬਾਕੀ ਆਉਣ ਵਾਲੇ ਸਿੰਗਰ, ਬਾਕੀ, ਓ ਸੌਰੀ, ਰੈਪਰ, ਰੈਪਰ। ਬਾਕੀ ਆ ਬੰਦੇ ਨੇ ਤਾਂ ਜਮਾ ਹੀ ਧੁਈਆਂ ਕੱਢੀਆਂ ਪਈਆਂ ਨੇ। ਆ ਬੰਦੇ ਨੇ ਜਮਾ ਧੁਈਆਂ ਕੱਢੀਆਂ ਪਈਆਂ ਨੇ ਭੈਣ। ਇਹਨੇ ਲੱਗਣ ਨਹੀਂ ਦਿੱਤਾ ਅੱਜ ਕੋਈ ਦੋਸਤੋ। ਗਾਇਸ, ਕੰਪਲੇਂਟ ਆ ਰਹੀ ਹੈ, ਡੀਜੇ ਵਾਲਾ ਮਾੜਾ ਵਾ। ਚੈੱਕ ਕਰੋ। ਡੀਜੇ ਵਾਲੇ ਬਾਬੂ, ਮੇਰਾ ਗਾਣਾ ਚਲਾ ਦੇ। ਬਾਈ, ਆਪਣੇ ਬੰਦੇ ਸਿਰਾ ਨੇ, ਅੱਜ ਮਾਹੌਲ ਬੰਨ੍ਹਿਆ ਪਿਆ ਇਹਨਾਂ ਭਰਾਵਾਂ ਨੇ। ਬਾਕੀ ਵਲੌਗ ਦੇਖਦੇ ਰਹੋ, ਲਾਈਕ ਕਮੈਂਟ ਦੀਆਂ ਝੜੀਆਂ ਬੰਨ੍ਹਦੇ ਰਹੋ ਮਿੱਤਰੋ। ਤੋ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ, ਅੱਜ ਚਾਹ ਬਹੁਤ ਚੱਲੀ, ਬਹੁਤ ਨਜ਼ਾਰਾ ਕੀਤਾ। ਬਟ ਚਲੋ, ਇਸ ਚੀਜ਼ ਦਾ ਅਫਸੋਸ ਹੈ ਕਿ ਲਾਈਟ ਨਹੀਂ ਰਹੀ, ਲਾਈਟ ਆਈ ਨਹੀਂ ਅੱਜ ਸੁਬਾਹ ਦੀ। ਸਪੀਕਰ ਜੋ ਸਵੇਰੇ ਚੱਲ ਗਿਆ, ਚੱਲ ਗਿਆ। ਆਪਾਂ ਪੂਰੀ ਕੋਸ਼ਿਸ਼ ਕੀਤੀ, ਇਨਵਰਟਰ ਤੇ ਵੀ ਚਲਾਇਆ। ਔਰ ਕਈ ਮੇਰੇ ਯਾਰ ਬੇਲੀ ਦੇ ਲੋ ਅਜੇ ਵੀ ਲੱਗੇ ਹੋਏ ਨੇ, ਕੋਸ਼ਿਸ਼ ਪੂਰੀ ਹੈ, ਗੁੱਡਾ ਲੁੱਟ ਲਿਆ ਮਗਰੋਂ, ਪੂਰਾ ਪੰਗਾ ਲੈ ਰਹੇ ਨੇ ਕਿ ਹਾਂ ਵੀ ਆਪਾਂ ਗੁੱਡਾ ਉਡਾਉਣਾ ਹੀ ਉਡਾਉਣਾ ਵਾ, ਭਾਵੇਂ ਹੱਥ ਵੱਢ ਜੇ, ਹਵਾ ਹੈ ਨੀ ਗੀ। ਤੇ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ, ਛੋਟੀ ਮੋਟੀ ਸੋਟੀ ਨਹੀਂ ਮੁੰਡੇ ਨੇ, ਸੋਟੀ ਕਿੱਡੀ ਲੰਬੀ ਚੱਕੀ। ਤੁਸੀਂ ਚੈੱਕ ਕਰ ਸਕਦੇ ਹੋ ਸੋਟੀ ਦਾ ਸਾਈਜ਼।
ਗਾਇਸ, ਫੇਰ ਉਹੀ ਚੀਜ਼, ਉਹੀ ਉਹੀ।
ਪੇਚਾ ਇਹ ਲਾ ਰਹੇ ਸੀ, ਮੈਂ ਨਹੀਂ ਲਾ ਰਿਹਾ ਸੀ।
ਚਲੋ, ਅਗਲਾ ਪੇਚਾ ਲਾ ਰਿਹਾ ਸੀ, ਪਰ ਉਹਨਾਂ ਨੇ ਤੁਹਾਨੂੰ ਦੇ ਦਿੱਤੀ ਸੀਗਾ ਕਿ ਪਤੰਗ। ਤੁਸੀਂ ਫਿਰ ਵੀ ਉਹੀ ਕੰਮ ਕੀਤਾ ਜਿਹਦੀ ਸਾਨੂੰ ਪੂਰੀ ਪੂਰੀ ਉਮੀਦ ਸੀਗੀ। ਮੁੰਡੇ ਨੇ ਫੇਰ ਨਾਕਾਮੀ ਹਾਸਲ ਕੀਤੀ ਔਰ ਕੋਈ ਪਤੰਗ ਨਾ ਵੱਢ ਸਕਿਆ।
What is this?
ਬਾਕੀ ਮੁੰਡੇ ਨੂੰ ਇੱਕ ਸ਼ਿਕਵਾ ਵਾ, ਸਾਰੇ ਸ਼ਾਂਤ ਬਹਿ ਗਏ ਨੇ। ਚਲੋ, ਬਾਕੀ ਕੋਈ ਗੱਲ ਨਹੀਂ। ਆਪਾਂ Sir, इतनी अंग्रेजी ना बोलो, ऑडियंस ने अंग्रेजी में गाली देनी है आपको।
What are you mean, bro? ਉਹ ਤਾਂ ਔਜਲੇ ਦੀ ਲਾਈਨ ਹੈ।
ਗਾਇਜ਼, ਆਪਣੇ ਬੰਦਿਆਂ ਦੀ ਚੋਇਸ ਤੁਸੀਂ ਵੇਖ ਹੀ ਲਈ ਹੈ। ਇਹ ਆਫੀਸਰ ਚੋਇਸ ਨੇ ਦੋਨੋਂ। ਹੁਣ ਬੰਦੇ ਨੇ ਨੱਚ ਕੇ ਵੀ ਦਿਖਾਉਣਾ ਵਾ। ਆਹਾ, ਓ ਬੱਲੇ।
ਆ ਸਪੈਸ਼ਲ ਦੁਬਈ ਤੋਂ ਮੰਗਾਏ ਆ ਬੀਬੀ ਜੀ।
ਸੋ ਗਾਇਜ਼, ਮਹੱਲਾ ਸਾਡੀ ਬੇਸ਼ਰਮੀ ਨੂੰ, ਮਹੱਲਾ ਸਾਡੀ ਬੇਸ਼ਰਮੀ ਨੂੰ ਪੂਰਾ ਦੇਖ ਰਿਹਾ ਅੱਜ। ਆਈ ਮਹੱਲਾ ਕਹਿੰਦਾ ਬੇਸ਼ਰਮ ਹੋ ਚੁੱਕੇ ਨੇ ਸਾਰੇ ਜਣੇ। ਸੋ ਗਾਇਜ਼, ਤੁਸੀਂ ਚੈੱਕ ਕਰ ਸਕਦੇ ਹੋ, ਮੁੰਡਾ ਸ਼ੁਰੂ ਹੋ ਗਿਆ ਫਿਰ ਤੇ ਲਾਈਟ ਜਾ ਚਲ ਗਈ ਹੈ, ਆਪਣਾ ਸਪੀਕਰ ਬੰਦ ਹੋ ਗਿਆ ਵਾ। ਚਲੋ, ਹੁਣ ਕੁਛ ਕਰ ਤਾਂ ਸਕਦੇ ਨਹੀਂ, ਇਹ ਵਿਧੀ ਦਾ ਵਿਧਾਨ ਹੈ, ਇਹ ਤਾਂ ਹੋਣਾ ਹੀ ਸੀ। ਪਰ ਚਲੋ, ਫਿਰ ਵੀ ਕੋਸ਼ਿਸ਼ ਕਰ ਰਹੇ ਆ ਕਿ ਫੰਕਸ਼ਨ ਦੁਬਾਰਾ ਤੋਂ ਸ਼ੁਰੂ ਹੋ ਸਕੇ। ਬਾਕੀ ਆਪਣਾ ਭਰਾ ਸਾਹਮਣੇ, ਨਾਲ ਉਹਨਾਂ ਦਾ ਮੁੰਡਾ, ਵੱਟ ਕੱਢ ਰਹੇ ਪੂਰੇ ਪੂਰੇ ਇਹ ਵੀ ਦੋਨੋਂ ਜਣੇ ਸਵੇਰ ਦੇ। ਬਾਕੀ ਇਧਰੋਂ ਦੀ ਵਿਸ਼ਾਲ ਕੰਟੀਨਿਊ ਕਰ ਰਿਹਾ ਵਾ। ਟਿੱਕਾ ਪਤੰਗ ਲੁੱਟਣ ਵਾਲਾ ਪਹਿਲੇ ਝਾਂਗੀ ਲੈ ਕੇ ਜਾਂਦਾ ਹੁੰਦਾ ਸੀਗਾ, ਹੁਣ ਬਸ ਐਂ ਲੋਕਾਂ ਦੇ ਕੋਠੇ ਤੇ ਚੜ੍ਹ ਕੇ ਪਤੰਗ ਲੁੱਟਦਾ। ਰੌਣਕ, ਆ ਦੇਖੋ ਦੋਸਤੋ, ਪਤੰਗ ਕਿੱਡੀ ਦੂਰ ਹੈ, ਪਰ ਆਹ ਦੇਖੋ, ਆਹ ਦੇਖੋ, ਹਾਲ ਦੇਖੋ, ਹਾਲ ਦੇਖੋ ਤੁਸੀਂ ਇਹਨਾਂ ਦੇ। ਇਹ ਯੋਗ ਨਹੀਂ ਇਹਨਾਂ ਦੇ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਬਾਕੀ ਚਲੋ ਕੋਈ ਨਹੀਂ, ਆਉਣ ਵਾਲੇ ਸਿੰਗਰ ਨੇ, ਸੌਰੀ, ਰੈਪ ਸਟਾਰ ਨੇ, ਇਹਨਾਂ ਦਾ ਕੋਈ ਮੁਕਾਬਲਾ ਨਹੀਂ। ਓਕੇ, ਸੋ ਗਾਇਸ, ਭਰਾ ਨੂੰ ਆਫਿਸ ਤੋਂ ਫੋਨ ਆ ਗਿਆ, ਇਹ ਕਹਿੰਦੇ ਆ ਕਿ ਆ ਜਾਓ ਕੰਮ ਤੇ, ਪਰ ਚਿੰਤਾਜਨਕ ਮਾਹੌਲ ਹੋ ਚੁੱਕਿਆ ਵਾ। ਫਿਰ ਵੀ ਆਪਣੀ ਕੋਸ਼ਿਸ਼ ਇਹੀ ਹੈ ਕਿ ਆਪਾਂ ਵੀਰੇ ਨੂੰ ਜਾਣ ਨਹੀਂ ਦੇਣਾ। ਬਾਕੀ ਆਵਾਜ਼ ਨੂੰ ਮੈਨੇਜ ਕਰ ਲੈਣਾ, ਬੜ੍ਹਕਾਂ ਮਾਰ ਮਾਰ ਕੇ ਤੁਹਾਡੇ ਭਰਾ ਦੀ ਆਵਾਜ਼ ਬਹਿ ਗਈ ਆ ਪੂਰੀ।
ਰਾਤੀ ਗਰਮ ਪਾਣੀ ਪੀਣਾ।
ਗਰਮ ਪਾਣੀ ਤੇ ਗਰਾਰੇ ਕਰਨੇ ਆ। ਬਾਕੀ ਆਪਣਾ ਭਰਾ ਸ਼ੁਭਮ।
ਰੌਣਕ, ਰੌਣਕ।
ਓ sorry, sorry, second time mistake ਹੋ ਗਈ। ਆਪਣਾ ਭਰਾ ਰੌਣਕ, ਇਹ ਆਪਣੇ ਨਾਲ ਹੀ ਹੁੰਦਾ ਹਮੇਸ਼ਾ। ਸਾਡੀ ਤਿੰਨ ਦੀ ਤਿਕੜੀ ਹੈ ਗੁੱਡੇ ਉਡਾਣ 'ਚ। ਕਈ ਵਾਰੀ ਇਹਦਾ ਭਰਾ ਆ ਜਾਂਦਾ ਨਾਲ, ਬਟ
ਕੱਲ੍ਹ ਨੂੰ ਮਿਲੂਗਾ ਤੁਹਾਨੂੰ ਐਟ 11 ਵਜੇ।
ਬਾਕੀ ਭਰਾ ਉਧਰ ਖੜਾ ਵਾ। ਬਾਕੀ ਆਪਣੀ ਕੋਸ਼ਿਸ਼ ਪੂਰੀ ਹੈ ਕਿ ਆਪਾਂ, ਬਾਕੀ ਆਪਣੀ ਕੋਸ਼ਿਸ਼ ਪੂਰੀ ਹੈ ਕਿ ਭਰਾ ਨੂੰ ਜਾਣ ਨਹੀਂ ਦੇਣਾ।
ਚਲੋ।
ਅੱਜ ਦੀ ਜਿਹੜੀ ਦਿਹਾੜੀ ਇੱਧਰ ਹੀ ਲਾਊਗਾ। 3 ਦਿਨ ਲਗਾਤਾਰ ਆਪਾਂ ਪਤੰਗ ਉਡਾਉਣੇ ਨੇ, ਆਪਾਂ ਅੱਜ ਹੈਟ੍ਰਿਕ ਕਰ ਹੀ ਦੇਣੀ ਆ। ਓਕੇ ਗਾਇਸ, ਆਪਾਂ ਗੁੱਡਾ ਚੜ੍ਹਾ ਲਿਆ ਹੈ, ਤੁਸੀਂ ਦੇਖੋ ਮੂਹਰੇ ਸ਼ਾਮ ਪੈ ਗਈ ਹੈ, ਨਾਲੇ ਮਾਹੌਲ ਥੋੜ੍ਹਾ ਜਿਹਾ ਪਿੱਛੇ ਜਿਹਾ ਠੰਡਾ ਹੋ ਗਿਆ ਸੀ ਤੇ ਲਾਈਟ ਚਲ ਗਈ। ਜਿਹੜਾ ਸਪੀਕਰ ਸੀਗਾ, ਸਪੀਕਰ ਬੰਦ ਪਿਆ ਵਾ, ਪਰ ਚਲੋ ਕੀ ਕਰ ਸਕਦੇ ਆ। ਤੇ ਸਵਾਗਤ ਕਰਦੇ ਸਾਡੇ ਨਿੱਕੇ ਜਿਹੇ ਮੈਂਬਰ ਦਾ। ਆ ਮੇਰਾ ਬੱਚਾ ਛੋਟਾ ਜਿਹਾ ਕੋਕੋ।
ਬਾਕੀ ਹੁਣ ਮਾਹੌਲ ਬਣਿਆ ਵਾ, ਰਾੜਦੇ ਆ ਗੁੱਡਾ ਥੋੜਾ ਦਬਾ ਦਬਾ ਕੇ। ਬਾਕੀ ਤੁਸੀਂ ਵੀਡੀਓ 'ਚ ਬਣੇ ਰਹੋ ਤੇ ਮੈਂ ਦੋ ਚਾਰ ਗੁੱਡੇ ਰਾੜ ਦੇਵਾਂ। ਬਾਕੀ ਕਮੈਂਟਾਂ 'ਚ ਦੱਸਣਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਵਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਗਾਇਸ, ਪਾਪਾ ਦੇ ਹੱਥ ਦੇ ਵਿੱਚ ਤੁਸੀਂ ਗਾਣਾ ਸੁਣ ਕੇ ਇਨਸਪਾਇਰ ਹੋ ਸਕਦੇ ਹੋ ਪੂਰਾ। ਤੇ ਪਾਪਾ ਦੇ ਹੱਥ 'ਚ ਪਤੰਗ ਆ ਗਿਆ ਵਾ, ਹੁਣ ਡੈਡੀ ਪਤੰਗ ਉਡਾਉਣ ਜਾ ਰਹੇ ਨੇ। ਬਾਕੀ ਮਾਹਿਰ ਬੰਦੇ ਨੇ, ਇਹਨਾਂ ਤੋਂ ਇਨਸਪਾਇਰ ਹੋ ਕੇ ਆਪਾਂ ਪਤੰਗ ਉਡਾਉਣਾ ਸ਼ੁਰੂ ਕੀਤਾ ਸੀ। ਚਲੋ ਬਾਕੀ ਤੁਸੀਂ ਦੇਖਦੇ ਰਹੋ ਵਲੌਗ ਆਪਣਾ ਤੇ ਕਮੈਂਟਾਂ ਦੇ ਵਿੱਚ ਦੱਸਣਾ ਡੈਡੀ ਪਤੰਗ ਕਿੱਦਾਂ ਉਡਾਉਂਦੇ ਨੇ। ਓਕੇ, ਬਾਕੀ ਸਨਸੈਟ ਚੈੱਕ ਕਰੋ ਕਿੰਨਾ ਸੋਹਣਾ ਲੱਗ ਰਿਹਾ ਵਾ। ਬਾਕੀ ਭਰਾ ਨੇ ਗੁੱਡਾ ਲਿਪੋ ਜਿਹਾ ਉਡਾਇਆ ਹੋਇਆ ਵਾ, ਇਹ ਮਾਰੂ ਕਿਸੇ ਦੀ ਧੌਣ ਦੇ ਵਿੱਚ ਗੁੱਡਾ ਅੱਜ ਲੱਗਦਾ। ਬਾਕੀ ਚਲੋ ਦੇਖਦੇ ਆ ਕੀ ਕਰਦੇ ਆ। ਬਾਕੀ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਦੋਸਤੋ। ਬਾਕੀ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਰੀਅਲ ਆਪਾਂ ਉਹੀ ਉਹੀ ਚੀਜ਼ ਨੂੰ ਦਿਖਾਈਏ, ਆਪਾਂ ਕੋਈ ਮਿਕਸਿੰਗ ਨਹੀਂ ਕਰਦੇ ਇਸ ਚੀਜ਼ ਦੀ। ਤੇ ਠੰਡਾ ਮਾਹੌਲ ਹੋਇਆ ਪਿਆ ਪੂਰਾ, ਪਤੰਗਾਂ ਜਾ ਰਹੀਆਂ ਨੇ, ਬੰਦ ਹੋ ਰਿਹਾ ਵਾ ਮਾਹੌਲ ਪੂਰਾ। ਬਾਕੀ ਲੋਕੀ ਕਾਫੀ ਉਤਰ ਗਏ ਥੱਲੇ। ਚਲੋ ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੁਸੀਂ ਹੋ ਦੋਸਤੋ, ਤਾਈਆਂ ਤੁਹਾਡਾ ਅਨਮੋਲ ਹੈ। ਓਕੇ।
बला के ब्रेन में तेरी पेन मैं कर दूंगा। दिन बीच में आए दुनिया को तू देख लियो तू कैसे चैन कुली की मैन कुली की पैन मैं कर दूंगा। 90 का 90 का और पैग बना दूं 90 का, फिर 90 का, फिर टप्पे का, सारी रात तू टप्पे का। अब ले लो उससे लिकर वरना ना बैठेगी लिकर। बॉडी पे तेरे आज बना दूं होमी वाला स्टिकर बेबी।
ਯਾ ਬਮ ਬਮ।
Yo yo Honey Singh, तूने नाच नाच के कमर तोड़ दी, मैंने तेरे पीछे दारू तोड़ दी। 36 सर पे फोड़ दी। पिलाना बोनी बोतल।
ਗਾਣਾ ਮੇਰੇ ਕੋ ਆਵੇ ਨਾ। Yeah. Yo, yo. Put your hands up. Right side, Ronak Sharma. ਪੱਗ ਬੰਮੜਾ ਦਾ।
तो यो यो कौन है बताओ सबको।
ਬਮ ਬਮ ਬਮ। ਬਮ ਬਮ ਬਮ।
बम बम बम। बम बम बम। बम बम बम। बम बम बम। Yo yo Honey Singh. Yo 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 Honey Singh.
Homie, homie, bomb, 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 homie, bomb, bomb, bomb. चलो समाप्त करते हैं।
ਸੋ ਗਾਇਜ਼, ਮੌਸਮ ਸ਼ਾਮ ਪੈ ਗਈ ਹੈ ਤੇ ਆਪਾਂ ਪਤੰਗ ਬੰਦ ਕਰਤੇ ਉਡਾਉਣੇ ਹੁਣ ਤੇ ਆਪਾਂ ਜਾ ਰਹੇ ਹਾਂ ਥੱਲੇ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਮੈਨੂੰ ਜਰੂਰ ਦੱਸਣਾ।
ਲਾਈਕ, ਕਮੈਂਟ, ਫੋਲੋ ਬਿਲਕੁਲ ਨਾ ਕਰੋ।
ਬਾਕੀ ਇਹਨਾਂ ਦੀ ਗੱਲਾਂ ਤੇ ਬਲੀਵ ਨਹੀਂ ਕਰਨਾ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਔਰ ਦੱਬ ਕੇ ਕਮੈਂਟ ਤੇ ਚੈਨਲ ਨੂੰ ਦੱਬ ਕੇ ਸ਼ੇਅਰ ਕਰੋ ਦੋਸਤੋ। ਆਪਾਂ ਇਹੋ ਜਿਹੀਆਂ ਰੀਅਲ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ ਔਰ ਤੁਹਾਡਾ ਫੰਕਸ਼ਨ ਨਾਲ ਕਰਾਉਂਦੇ ਰਹਾਂਗੇ। ਓਕੇ।